ਦੇਖੋ, ਸਰਕਾਰੀ ਜਿਹੜੇ ਜਿੰਨਾ ਵੀ ਮਹਿਕਮੇ ਆਏ ਸੀ, ਉਹਨਾਂ ਦੀ ਜ਼ਿੰਮੇਵਾਰੀ ਹੈ, ਉਹਨਾਂ ਦਾ ਕੰਮ ਹੈ ਇਹ। ਬਹੁਤ ਵਧੀਆ ਤਰੀਕੇ ਦੇ ਨਾਲ ਆਏ, ਅਸੀਂ ਪੂਰਾ ਸਹਿਯੋਗ ਦਿੱਤਾ, ਜੋ ਜੋ ਪੇਪਰ ਉਹਨਾਂ ਨੇ ਮੰਗੇ ਅਸੀਂ ਦਿੱਤੇ। ਔਰ ਅਸੀਂ ਸਰਕਾਰ ਦੇ ਨਾਲ ਹੈ, ਪਬਲਿਕ ਦੇ ਨਾਲ ਹੈ।
ਤੁਹਾਡੀ ਸਰ ਇੱਕ ਬਾਈਟ ਵਾਇਰਲ ਹੋ ਰਹੀ ਹੈ ਕਿ ਤੁਸੀਂ ਜਲਾਲਾਬਾਦ ਤੇ ਗੁਰੂ ਹਰਸਹਾਏ ਦੋ ਥਾਂ ਤੇ ਤੁਹਾਡੇ ਕੈਂਡੀਡੇਟ ਹੋਣਗੇ। ਅੱਜ ਫਾਈਨਲ ਕਰ ਦਿਓ ਕਿ ਤੁਸੀਂ ਗੁਰੂ ਹਰਸਹਾਏ ਤੋਂ ਇਲੈਕਸ਼ਨ ਲੜੋਗੇ?
ਨਹੀਂ ਜੀ ਨਹੀਂ, ਜਲਾਲਾਬਾਦ ਤੇ ਗੁਰੂ ਸਾਹਿਬ ਦੋਨੋਂ ਜਗ੍ਹਾ ਤੇ ਇਲੈਕਸ਼ਨ ਲੜਨਾ, ਦੋਨੋਂ ਜਗ੍ਹਾ ਤੇ ਇਲੈਕਸ਼ਨ ਲੜਨਾ। ਮੈਂ ਪਹਿਲਾਂ ਵੀ ਕਿਹਾ ਸੀ, ਅੱਜ ਵੀ ਕਹਿ ਰਿਹਾ।
ਜਤਿਨ ਜੀ ਵੀ ਆਉਣਗੇ ਰਾਜਨੀਤੀ ਦੇ ਵਿੱਚ?
ਬਿਲਕੁਲ।
27 ਦੇ ਵਿੱਚ?
ਬਿਲਕੁਲ। ਉਹ ਜਤਿਨ ਆਊਟ ਆਫ ਕੰਟਰੀ ਸੀਗਾ, ਉਹਨੂੰ ਮੈਂ ਆਉਣ ਤੇ ਹੀ ਉਹਨੂੰ 2 ਦਿਨ ਲੱਗ ਗਏ, ਜਿਸ ਕਰਕੇ ਉਹਨੇ ਸਿਰਫ ਇੱਕ ਦਿਨ ਹੀ ਇੱਥੇ ਦੇ ਪਾਇਆ। ਉਹ ਵੀ ਸਾਨੂੰ ਬਹੁਤ ਵੱਡਾ ਨੁਕਸਾਨ ਹੋਇਆ, ਕਿਉਂਕਿ ਇੱਕੋ ਦਮ ਇਲੈਕਸ਼ਨ ਅਨਾਉਂਸ ਹੋ ਗਏ, ਨੁਕਸਾਨ ਹੋਇਆ, ਟਾਈਮ ਨਹੀਂ ਦੇ।
ਬਾਜ਼ਾਰ 'ਚ ਕੋਈ ਚਰਚਾਵਾਂ ਨੇ ਕਿ ਗੁਰੂ ਹਰਸਹਾਏ ਦੇ ਵਿੱਚ ਕਾਂਗਰਸ ਦੇ ਤਿੰਨ ਗਰੁੱਪ ਨੇ। ਲੋਕ ਇਹ ਵੀ ਕਹਿ ਰਹੇ ਨੇ ਕਿ ਸਿਰਫ ਤੁਹਾਡੀ ਹੀ ਚੱਲੀ, ਬਾਕੀ ਆਗੂਆਂ ਦੀ ਨਹੀਂ ਚੱਲੀ।
ਨਹੀਂ, ਕੋਈ ਗਰੁੱਪ ਹੈ ਹੀ ਨਹੀਂਗਾ ਇੱਥੇ, ਕੋਈ ਗਰੁੱਪ ਨਹੀਂ ਹੈਗਾ। ਗਰੁੱਪ ਸਾਰਾ ਆਹ ਗਰੁੱਪ ਹੀ ਹੈ। ਦੇਖੋ, ਮੈਂ ਤਾਂ ਜਦੋਂ ਦਾ ਹੋਸ਼ ਸੰਭਾਲੀ ਆ, ਵਿਚਰਦਾ ਹੀ ਹਾਂ, ਪਰ ਹੁਣ ਵੀ ਮੈਂ ਵਿਚਰਦਾ ਰਹੂੰਗਾ। ਤੁਹਾਡੇ ਸਾਹਮਣੇ ਮੈਂ 18-19 ਘੰਟੇ, 20 ਘੰਟੇ ਕੰਮ ਕਰਦਾ, ਪਬਲਿਕ ਦੇ ਵਿੱਚ ਰਹਿਣਾ। ਜੇ ਮੈਂ ਉੱਠਦਿਆਂ ਪਬਲਿਕ ਕੋਲ ਆਉਣਾ ਔਰ ਰਾਤ ਨੂੰ ਸਿਰਫ ਸੌਣ ਹੀ ਜਾਣਾ। ਤੇ ਇਹ ਸ਼ੌਂਕ ਦੀ ਗੱਲ ਹੈ, ਮੇਰਾ ਪੈਸ਼ਨ ਹੈ, ਮੈਨੂੰ ਇਹ ਚੰਗਾ ਲੱਗਦਾ ਹੈ, ਜਿਹਦੇ ਕਰਕੇ ਮੈਂ ਜਾਣਾ। ਔਰ ਜਿਵੇਂ ਗੁਰੂ ਸਾਹਿਬ ਦੇ ਲੋਕ ਪਿਆਰ ਕਰਦੇ ਆ, ਜਲਾਲਾਬਾਦ ਦੇ ਲੋਕ ਉਸ ਤੋਂ ਵੀ ਜ਼ਿਆਦਾ ਮੈਨੂੰ ਪਿਆਰ ਕਰਦੇ। ਮੈਂ ਪਿੰਡਾਂ 'ਚ ਜਾਂਦਾ, ਮੇਰੀਆਂ ਮਾਤਾਵਾਂ ਭੈਣਾਂ ਨਿਕਲ ਕੇ ਮੈਨੂੰ ਮਿਲਦੀਆਂ, ਉੱਥੋਂ ਪਤਾ ਲੱਗਦਾ ਹੈ। ਮੈਂ ਸਾਰੀ ਉਮਰ ਸਿਆਸਤ ਕੀਤੀ ਹੈ, ਲੋਕਾਂ ਵਿੱਚ ਰਹਿਣਾ ਹੈ। ਹਰ ਰੋਜ਼ 1000 ਬੰਦੇ ਨਾਲ ਮੇਰੀ ਮੁਲਾਕਾਤ ਹੁੰਦੀ ਹੈ, ਮੈਨੂੰ ਘਰੇ ਮਿਲਦੇ ਆ, ਚਿਹਰੇ ਸਾਨੂੰ ਵੀ ਪੜ੍ਹਨੇ ਆਉਂਦੇ ਆ। ਲੋਕਾਂ ਦਾ ਪਿਆਰ ਅੱਖਾਂ 'ਚ ਦੀਂਹਦਾ ਹੈ, ਉਹਨਾਂ ਦੀ ਜ਼ਬਾਨ ਤੋਂ ਦੀਂਹਦਾ ਹੈ। ਜਦੋਂ ਆ ਕੇ ਕੋਈ ਤੁਹਾਨੂੰ ਦੁਕਾਨਾਂ ਵਾਲੇ ਉੱਠ ਕੇ ਬਾਹਰ ਆ ਕੇ ਮਿਲਣ ਆਉਂਦੇ ਆ, it means ਕਿ ਉਹ ਤੁਹਾਨੂੰ ਪਿਆਰ ਕਰਦੇ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਇਲਾਕੇ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ 28 ਉਮੀਦਵਾਰ ਅਸੀਂ ਖੜ੍ਹੇ ਕੀਤੇ ਸੀਗੇ ਬਲਾਕ ਸੰਮਤੀਆਂ ਦੇ, ਔਰ 18 ਉਮੀਦਵਾਰ ਜਿਹੜੇ ਆ ਉਹਨਾਂ ਨੇ ਸਾਡੇ ਜਿਤਾਏ ਆ, ਜੇਤੂ ਹੋਏ ਆ। ਸਾਰੀ ਪਬਲਿਕ ਦਾ, ਪਿੰਡਾਂ ਵਾਲਿਆਂ ਦਾ, ਹਰ ਇੱਕ ਭਰਾ ਦਾ ਬਹੁਤ ਬਹੁਤ ਧੰਨਵਾਦ। ਔਰ ਅਸੀਂ ਚਾਰ ਜ਼ਿਲ੍ਹਾ ਪ੍ਰੀਸ਼ਦ ਗੁਰੂ ਸਾਹਿਬ ਦੀਆਂ ਜਿੱਤੇ ਆ, ਬਹੁਤ ਵੱਡੀ ਜਿੱਤ ਹੈ। ਸਾਰਿਆਂ ਨੇ ਬਹੁਤ ਪਿਆਰ ਦਿੱਤਾ ਔਰ ਬਹੁਤ ਵੱਡੇ ਮਾਰਜਨ ਨਾਲ ਜਿੱਤੇ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜੀ ਜਿੱਤ ਹੁੰਦੀ ਹੈ, ਹਮੇਸ਼ਾ ਵਰਕਰਾਂ ਦੀ ਜਿੱਤ ਹੁੰਦੀ ਹੈ ਔਰ ਲੀਡਰਾਂ ਦੀ ਜਿੱਤ ਹੁੰਦੀ ਹੈ, ਜਿਹੜੇ ਇਲਾਕੇ ਦੇ ਲੀਡਰ ਹੁੰਦੇ ਆ। ਮੈਂ ਹਮੇਸ਼ਾ ਸਤਿਕਾਰ ਕਰਦਾ ਉਹਨਾਂ ਦਾ, ਜਿਹੜੇ ਪਾਰਟੀ ਦੇ ਨਾਲ ਔਰ ਮੇਰੇ ਨਾਲ ਹਮੇਸ਼ਾ ਖੜ੍ਹੇ ਰਹਿੰਦੇ ਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਇਹ ਜਿੱਤ ਨਾਲ ਇਹ ਸਾਬਤ ਹੁੰਦਾ ਕਿ ਕਾਂਗਰਸ ਘਰ ਘਰ ਵਿੱਚ ਜ਼ਿੰਦਾ ਹੈ।
ਆਂਵਲਾ ਸਰ, 9 ਸੀਟਾਂ ਤੋਂ ਸੰਤੁਸ਼ਟ ਹੋ ਕਿ ਕਿਸੇ ਪਾਸੇ ਕੁਝ ਕਸਰ ਰਹਿ ਗਈ ਹੈ?
ਦੇਖੋ, ਇੰਡੀਪੈਂਡੈਂਟ ਵੀ ਇੱਕ ਹੈਗੇ ਆ, ਉਹਨਾਂ ਨਾਲ ਵੀ ਗੱਲਬਾਤ ਹੋ ਰਹੀ ਹੈ। ਇੱਕ ਦੋ ਸੀਟਾਂ ਸਾਨੂੰ, ਜਿਵੇਂ ਮੈਂ ਉਸ ਮੌਕੇ ਤੇ ਅਵੇਲੇਬਲ ਨਹੀਂ ਸੀਗਾ, ਇਸ ਕਰਕੇ ਗੜਬੜ ਵੀ ਹੋਈ ਹੈ। ਚਲੋ, ਪਰਮਾਤਮਾ ਦਾ ਸ਼ੁਕਰ ਹੈ ਕਿ ਸਾਡੀ ਸੰਮਤੀ ਬਣਦੀ ਪਈ ਹੈ, ਬਲਾਕ ਸੰਮਤੀ ਬਣਦੀ ਪਈ ਹੈ ਔਰ ਲੋਕਾਂ ਦੀ ਸੇਵਾ ਕਰਾਂਗੇ।
27 ਦੇ ਵਿਧਾਨ ਸਭਾ ਵਾਸਤੇ ਕੀ ਮੁੱਢ ਬੰਨ੍ਹਿਆ ਗਿਆ ਜੀ?
ਦੇਖੋ, ਮੁੱਢ ਤਾਂ ਬੰਨ੍ਹਿਆ ਹੀ ਹੋਇਆ ਸੀਗਾ ਪਬਲਿਕ ਨੇ ਪਹਿਲਾਂ। ਤੁਸੀਂ ਇਹ ਦੇਖਿਆ, ਅੱਜ ਸ਼ਾਖਾਵਾਂ ਮੁੱਢ ਤੋਂ ਨਿਕਲ ਆਈਆਂ। ਦੇਖੋ, ਸਰਕਾਰੀ ਜਿਹੜੇ ਜਿੰਨਾ ਵੀ ਮਹਿਕਮੇ ਆਏ ਸੀ, ਉਹਨਾਂ ਦੀ ਜ਼ਿੰਮੇਵਾਰੀ ਹੈ, ਉਹਨਾਂ ਦਾ ਕੰਮ ਹੈ ਇਹ। ਬਹੁਤ ਵਧੀਆ ਤਰੀਕੇ ਦੇ ਨਾਲ ਆਏ, ਅਸੀਂ ਪੂਰਾ ਸਹਿਯੋਗ ਦਿੱਤਾ, ਜੋ ਜੋ ਪੇਪਰ ਉਹਨਾਂ ਨੇ ਮੰਗੇ ਅਸੀਂ ਦਿੱਤੇ ਔਰ ਅਸੀਂ ਸਰਕਾਰ ਦੇ ਨਾਲ ਹੈ, ਪਬਲਿਕ ਦੇ ਨਾਲ ਹੈ। ਦੇਖੋ, ਆਪਾਂ ਤਗੜੇ ਹੋ ਕੇ ਆਉਣ ਵਾਲੇ ਇਲੈਕਸ਼ਨਾਂ ਦੀਆਂ ਤਿਆਰੀਆਂ ਹੁਣ ਤੋਂ ਸ਼ੁਰੂ ਕਰੀਏ। ਜਿੱਥੇ ਜਿੱਥੇ ਆਪਾਂ ਕਿਤੇ ਕਮਜ਼ੋਰ ਹੈ, ਉੱਥੇ ਕਿਹੜੇ ਨਵੇਂ ਸਾਥੀ ਜੋੜਨੇ ਆ, ਉਹਨਾਂ ਨੂੰ ਨਾਲ ਜੋੜੀਏ, ਕਿਉਂਕਿ ਆਹ ਇਲੈਕਸ਼ਨ ਆਪਾਂ ਨੂੰ ਪਿੰਡਾਂ ਦੀ ਜਿਹੜੀ ਅਸਲੀਅਤ ਆ ਉਹ ਦੱਸ ਦਿੰਦੇ ਆ ਕਿ ਪਬਲਿਕ ਕੀ ਚਾਹੁੰਦੀ ਹੈ। ਪਬਲਿਕ ਆਪਾਂ ਨੂੰ ਚਾਹੁੰਦੀ ਹੈ, ਆਪਾਂ ਨੂੰ ਵੱਧ ਤੋਂ ਵੱਧ ਹੋਰ ਪਬਲਿਕ ਨਾਲ ਜੋੜਨੀ ਪੈਣੀ ਹੈ, ਪਿੰਡਾਂ 'ਚ ਕੰਮ ਕਰਨਾ ਪੈਣਾ ਹੈ। ਜਿਵੇਂ ਅਸੀਂ ਦਿਨ ਭਰ ਰਾਤ ਟੀਮ ਕੰਮ ਕਰਦੀ ਹੈ, ਮੈਨੂੰ ਉਮੀਦ ਹੈ ਕਿ ਐਵੇਂ ਹੀ ਅਸੀਂ ਦਿਨ ਭਰ ਰਾਤ ਕੰਮ ਕਰਦੇ ਰਵਾਂਗੇ। ਦੇਖੋ, ਮੈਂ ਤਾਂ ਜਦੋਂ ਦਾ ਹੋਸ਼ ਸੰਭਾਲੀ ਆ ਵਿਚਰਦਾ ਹੀ ਹਾਂ, ਪਰ ਹੁਣ ਵੀ ਮੈਂ ਵਿਚਰਦਾ ਰਹੂੰਗਾ। ਤੁਹਾਡੇ ਸਾਹਮਣੇ ਮੈਂ 18, 19 ਘੰਟੇ, 20 ਘੰਟੇ ਕੰਮ ਕਰਦਾ, ਪਬਲਿਕ ਦੇ ਵਿੱਚ ਰਹਿਣਾ। ਜੇ ਮੈਂ ਉੱਠਦਿਆਂ ਪਬਲਿਕ ਕੋਲ ਆਉਣਾ ਔਰ ਰਾਤ ਨੂੰ ਸਿਰਫ ਸੌਣ ਹੀ ਜਾਣਾ। ਤੇ ਇਹ ਸ਼ੌਂਕ ਦੀ ਗੱਲ ਹੈ, ਮੇਰਾ ਪੈਸ਼ਨ ਹੈ, ਮੈਨੂੰ ਇਹ ਚੰਗਾ ਲੱਗਦਾ ਹੈ, ਤੇ ਜਿਹਦੇ ਕਰਕੇ ਮੈਂ ਜਾਂਦਾ।
ਸਰ, 1980 ਦੇ ਦਹਾਕੇ ਵਿੱਚ ਇੰਡੀਆ ਦੇ ਵਿੱਚ ਇੱਕ ਨਾਅਰਾ ਸੀ, "Indira is Congress, Congress is Indira." ਕੀ ਗੁਰੂ ਹਰਸਹਾਏ ਦੇ ਵਿੱਚ ਵੀ Aonla is Congress, Congress is Raminder Aonla?
ਨਹੀਂ, ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਦੇਖੋ, ਇਹ ਲੋਕਾਂ ਦਾ ਪਿਆਰ ਹੈ। ਦੇਖੋ, ਇਹ ਲੋਕਾਂ ਦਾ ਪਿਆਰ ਆ, ਤਾਂ ਹੀ ਜਿੱਤ ਰਹੇ ਆ ਆਹ ਸਾਰੀਆਂ ਸੀਟਾਂ। ਸਮਾਂ ਬਹੁਤ ਘੱਟ ਸੀ, ਮੈਂ ਮਮਦੋਟ ਤੋਂ ਲੈ ਕੇ ਤੇ ਮੈਨੂੰ ਫਾਜ਼ਿਲਕਾ ਤੱਕ ਜਾਣਾ ਪਿਆ, 5 ਦਿਨ ਸੀਗੇ, ਟਿਕਟਾਂ ਵੀ ਦੇਣੀਆਂ ਪਈਆਂ, ਦਿੱਤੀਆਂ ਅਸੀਂ। ਜਿਹੜੀਆਂ ਮਮਦੋਟ ਅਸੀਂ ਸੱਤ ਸੀਟਾਂ ਦਿੱਤੀਆਂ ਸੀ, ਉਹਦੇ ਵਿੱਚੋਂ ਅਸੀਂ ਪੰਜ ਸੀਟਾਂ ਜਿੱਤ ਕੇ, ਛੇ ਸੀਟਾਂ ਜਿੱਤ ਕੇ ਕਾਂਗਰਸ ਦੀ ਝੋਲੀ 'ਚ ਪਾਈਆਂ।
ਸਰ, ਬਾਜ਼ਾਰ 'ਚ ਕੁਝ ਚਰਚਾਵਾਂ ਨੇ ਕਿ ਗੁਰੂ ਹਰਸਹਾਏ ਦੇ ਵਿੱਚ ਕਾਂਗਰਸ ਦੇ ਤਿੰਨ ਗਰੁੱਪ ਨੇ। ਲੋਕ ਇਹ ਵੀ ਕਹਿ ਰਹੇ ਨੇ ਕਿ ਸਿਰਫ ਤੁਹਾਡੀ ਹੀ ਚੱਲੀ, ਬਾਕੀ ਆਗੂਆਂ ਦੀ ਨਹੀਂ ਚੱਲੀ।
ਨਹੀਂ, ਕੋਈ ਗਰੁੱਪ ਹੈ ਹੀ ਨਹੀਂਗਾ ਇੱਥੇ, ਕੋਈ ਗਰੁੱਪ ਨਹੀਂ ਹੈਗਾ। ਗਰੁੱਪ ਸਾਰਾ ਆਹ ਗਰੁੱਪ ਹੀ ਹੈ ਗੁਰੂ ਸਾਹਿਬ ਦੇ ਵਿੱਚ।
ਬਾਕੀ ਪਾਰਟੀਆਂ ਦੇ ਜਿੱਤੇ ਹੋਏ ਉਮੀਦਵਾਰਾਂ ਨੂੰ ਵੀ ਅਪੀਲ ਕਰਨੀ ਚਾਹੋਗੇ ਕਿ ਜੋ ਸੰਮਤੀਆਂ ਬਣਨਗੀਆਂ ਉਹਦੇ 'ਚ ਪਾਰਟਿਸਿਪੇਟ ਕਰਨ?
ਬਿਲਕੁਲ ਕਰਨਾ ਚਾਹੀਦਾ। ਤੁਹਾਡੇ ਆਪਣੇ ਸਾਰਿਆਂ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ। ਕਰਪਸ਼ਨ ਫ੍ਰੀ ਜਿੰਨੀ ਦੇਰ ਤੱਕ ਆਪਾਂ ਪਿੰਡਾਂ ਦੇ ਵਿੱਚ ਵਿਕਾਸ ਨਹੀਂ ਕਰਦੇ, ਜਿਵੇਂ ਮੈਂ ਅੱਗੇ ਵੀ ਕਹਿੰਦਾ, ਅੱਜ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕਿੰਨੇ ਵੱਡੇ ਕਮਿਸ਼ਨ ਜਿਹੜੇ ਅਫਸਰ ਜਦੋਂ ਪੈਸੇ ਥੱਲੇ ਜਾਂਦੇ ਆ ਪੰਚਾਇਤਾਂ ਤੱਕ ਵਿੱਚੋਂ ਨਿਕਲਦੇ ਆ, ਭਾਵੇਂ ਉਹ ਪੋਲੀਟੀਸ਼ੀਅਨਾਂ ਲਈ ਨਿਕਲਦੇ ਆ, ਭਾਵੇਂ ਅਫਸਰ ਕੱਢਦੇ ਨੇ, ਇਹ ਬੰਦ ਹੋਣਾ ਚਾਹੀਦਾ। ਜਨਤਾ ਦਾ ਪੈਸਾ ਜਨਤਾ ਤੇ ਲੱਗਣਾ ਚਾਹੀਦਾ ਹੈ। ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰਾਂ ਦੀ ਇਹ ਜ਼ਿੰਮੇਵਾਰੀ ਹੈ, ਉਹਨਾਂ ਨੂੰ ਡਾਂਗ ਫੜ ਕੇ ਖੜੋਣਾ ਚਾਹੀਦਾ ਹੈ ਕਿ ਅਸੀਂ ਪੈਸਾ ਕੱਢਣ ਨਹੀਂ ਦੇਣਾ। ਸੰਦੇਸ਼ ਅਸੀਂ ਜਨਤਾ ਦੇ ਲਈ ਦਿਨ ਭਰ ਰਾਤ ਇੱਕ ਖੜੇ ਹਾਂ, ਜਦੋਂ ਕਿਤੇ ਵੀ ਜ਼ਰੂਰਤ ਹੁੰਦੀ ਹੈ ਅਸੀਂ ਜਨਤਾ ਦੇ ਨਾਲ ਹਮੇਸ਼ਾ ਖੜੇ ਰਹਾਂਗੇ।
ਤੁਹਾਡੀ ਸਰ ਇੱਕ ਬਾਈਟ ਵਾਇਰਲ ਹੋ ਰਹੀ ਹੈ ਕਿ ਤੁਸੀਂ ਜਲਾਲਾਬਾਦ ਤੇ ਗੁਰੂ ਹਰਸਹਾਏ ਦੋ ਥਾਂ ਤੇ ਤੁਹਾਡੇ ਕੈਂਡੀਡੇਟ ਹੋਣਗੇ। ਅੱਜ ਫਾਈਨਲ ਕਰ ਦਿਓ ਕਿ ਤੁਸੀਂ ਗੁਰੂ ਹਰਸਹਾਏ ਤੋਂ ਇਲੈਕਸ਼ਨ ਲੜੋਗੇ?
ਨਹੀਂ ਜੀ ਨਹੀਂ, ਜਲਾਲਾਬਾਦ ਤੇ ਗੁਰੂ ਸਾਹਿਬ ਦੋਨੋਂ ਜਗ੍ਹਾ ਤੇ ਇਲੈਕਸ਼ਨ ਲੜਨਾ। ਮੈਂ ਪਹਿਲਾਂ ਵੀ ਕਿਹਾ ਸੀ, ਅੱਜ ਵੀ ਕਹਿ ਰਿਹਾ। ਔਰ ਜਿਵੇਂ ਗੁਰੂ ਸਾਹਿਬ ਦੇ ਲੋਕ ਪਿਆਰ ਕਰਦੇ ਆ, ਜਲਾਲਾਬਾਦ ਦੇ ਲੋਕ ਉਸ ਤੋਂ ਵੀ ਜ਼ਿਆਦਾ ਮੈਨੂੰ ਪਿਆਰ ਕਰਦੇ। ਮੈਂ ਪਿੰਡਾਂ 'ਚ ਜਾਂਦਾ, ਮੇਰੀਆਂ ਮਾਤਾਵਾਂ ਭੈਣਾਂ ਨਿਕਲ ਕੇ ਮੈਨੂੰ ਮਿਲਦੀਆਂ, ਉੱਥੋਂ ਪਤਾ ਲੱਗਦਾ। ਮੈਂ ਸਾਰੀ ਉਮਰ ਸਿਆਸਤ ਕੀਤੀ ਹੈ, ਲੋਕਾਂ ਵਿੱਚ ਰਹਿਣਾ, ਹਰ ਰੋਜ਼ 1000 ਬੰਦੇ ਨਾਲ ਮੇਰੀ ਮੁਲਾਕਾਤ ਹੁੰਦੀ ਹੈ, ਮੈਨੂੰ ਘਰੇ ਮਿਲਦੇ ਆ, ਚਿਹਰੇ ਸਾਨੂੰ ਵੀ ਪੜ੍ਹਨੇ ਆਉਂਦੇ ਆ। ਲੋਕਾਂ ਦਾ ਪਿਆਰ ਅੱਖਾਂ 'ਚ ਦੀਂਹਦਾ ਹੈ, ਉਹਨਾਂ ਦੀ ਜ਼ਬਾਨ ਤੋਂ ਦੀਂਹਦਾ ਹੈ। ਜਦੋਂ ਆ ਕੇ ਕੋਈ ਤੁਹਾਨੂੰ ਦੁਕਾਨਾਂ ਵਾਲੇ ਉੱਠ ਕੇ ਬਾਹਰ ਆ ਕੇ ਮਿਲਣ ਆਉਂਦੇ, it means ਕਿ ਉਹ ਤੁਹਾਨੂੰ ਪਿਆਰ ਕਰਦੇ। ਇੱਕ ਦਿਨ ਹੋਰ ਹੁੰਦਾ ਤਾਂ ਫਿਰ ਅਸੀਂ ਸਾਰੀਆਂ ਦੀ ਸਾਰੀਆਂ ਹੁੰਜਾਂ ਫਿਰ ਜਿੱਤ ਪ੍ਰਾਪਤ।
ਸਰ, ਜਤਿਨ ਜੀ ਵੀ ਆਉਣਗੇ ਰਾਜਨੀਤੀ ਦੇ ਵਿੱਚ?
ਬਿਲਕੁਲ।
27 ਦੇ ਵਿੱਚ?
ਬਿਲਕੁਲ। ਉਹ ਜਤਿਨ ਆਊਟ ਆਫ ਕੰਟਰੀ ਸੀਗਾ, ਉਹਨੂੰ ਮੈਂ ਆਉਣ ਤੇ ਹੀ ਉਹਨੂੰ 2 ਦਿਨ ਲੱਗ ਗਏ, ਜਿਸ ਕਰਕੇ ਉਹਨੇ ਸਿਰਫ ਇੱਕ ਦਿਨ ਹੀ ਇੱਥੇ ਦੇ ਪਾਇਆ। ਉਹ ਵੀ ਸਾਨੂੰ ਬਹੁਤ ਵੱਡਾ ਨੁਕਸਾਨ ਹੋਇਆ ਕਿਉਂਕਿ ਇੱਕੋ ਦਮ ਇਲੈਕਸ਼ਨ ਅਨਾਉਂਸ ਹੋ ਗਏ, ਨੁਕਸਾਨ ਹੋਇਆ, ਟਾਈਮ ਨਹੀਂ ਦੇ। ਦੇਖੋ, ਇੱਕ ਤਾਂ ਲੜਾਂਗੇ ਕਿਤੇ ਨਾ ਕਿਤੇ, ਪਰ ਜਨਤਾ ਦਾ ਪਿਆਰ ਹੈ, ਬਾਕੀ ਜਨਤਾ ਦਾ ਜੋ ਹੁਕਮ ਹੋਊਗਾ ਉਸ ਤਰੀਕੇ ਦੇ ਨਾਲ ਹੀ ਅਸੀਂ ਚੱਲ ਸਕਦੇ।
ਵਰਕਰ ਸਾਹਿਬਾਨ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਅੱਗੇ ਵੀ ਮੈਂ ਇੱਕ ਗੱਲ ਕਹੀ, ਤਗੜੇ ਹੋ ਕੇ ਜੋ ਜਿਹਨੇ ਸਿਆਸਤ ਕਰਨੀ ਹੈ, ਇਹ ਸੋਚ ਕੇ ਨਹੀਂ ਕਰਨੀ ਚਾਹੀਦੀ ਕਿ ਮੈਂ ਸਿਆਸਤ ਤੋਂ ਕੀ ਕਮਾਣਾ ਹੈ। ਜਿਹੜੇ ਲੋਕ ਸਿਆਸਤ ਸਿਰਫ ਆਪਦਾ ਕਾਰੋਬਾਰ ਚਲਾਉਣ ਲਈ ਕਰਦੇ ਆ, ਉਹਨਾਂ ਦਾ ਕਾਰੋਬਾਰ ਹੁਣ ਖਤਮ ਹੋ ਗਿਆ। ਪਬਲਿਕ ਨੇ ਉਹਨਾਂ ਨੂੰ ਵੋਟਾਂ ਨਹੀਂ ਪਾਣੀਆਂ। ਜੋ ਸੇਵਾ ਲਈ ਆਣਗੇ, ਪਬਲਿਕ ਸਿਰਫ ਉਹਨਾਂ ਨੂੰ ਵੋਟਾਂ।